ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ ਅਤੇ ਉਹਨਾਂ ਦੀ ਨਿਗਰਾਨੀ 'ਚ ਕੀਤਾ ਗਿਆ ਹੈ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ।
ਲੈ, ਮੈਂ ਤਾਂ ਉਹਨੂੰ ਬਘੇਲੇ ਨੂੰ ਕਹਿ ਕੇ ਆਇਆ ਸੀ, ਪਤਾ ਨਹੀਂ ਕਦੋਂ ਆਊਗਾ। ਕਹਿੰਦਾ ਮੈਂ ਹੋਰ ਤੋਰਦਾ, ਆਪਦਾ ਪਾਰਟਨਰ ਤੋਰਦਾ। ਮੈਂ ਕਿਹਾ ਉਹ ਕਿਰਸੀ ਜਾ ਓਏ। ਲੈ ਆ ਗਿਆ।
ਓ ਬਾਗਲ ਜੀ ਐ।
ਆ ਜਾ, ਆ ਜਾ, ਲੰਘਿਆ। ਮੈਂ ਤਾਂ ਯਾਰ ਕਦ ਦਾ ਉਡੀਕੀ ਜਾਂਦਾ ਤੈਨੂੰ।
ਉਹ ਦੇਖ, ਉਹ ਦੇਖ।
ਉਹ ਦੇਖੀਂ, ਉਹ ਦੇਖੀਂ, ਵਿੱਚ ਹੀ ਮਾਰਿਆ ਸੀ ਤੈਂ ਤਾਂ। ਇਹਨੂੰ ਬਾਹਰੇ ਖੜਾਇਆ ਆਉਂਦਾ, ਇਹਨੂੰ ਦੱਸ ਕੀ ਉਰੇ ਕੋਈ ਨਮਾਇਸ਼ ਚਲਾਉਣੀ ਸੀ ਇਹ।
ਓ ਵਾਹ ਓਏ ਬਾਈ ਤੇਰੇ, ਇਹ ਤਾਂ ਮੇਰਾ ਮੋਟਰਸਾਈਕਲ ਹੈ। ਜੇ ਇਹਨੂੰ ਭਲਾ ਕੋਈ ਚੱਕ ਕੇ ਲੈ ਗਿਆ, 15,000 ਲਾਇਆ ਇਹ ਤੇ।
15,000 ਕਿਤੇ ਲਾਇਆ ਤਾਂ ਦੀਂਹਦਾ ਨਹੀਂ।
ਲੈ ਤੂੰ ਬਾਹਲਾ ਟਾਈਮ ਜਿਹਾ ਨਾ ਲਾ, ਮੇਰਾ ਤਾਂ ਉਧਰ ਭੂੰਗ ਭਰੀ ਜਾਂਦਾ, ਮੈਂ ਕੰਡਾ ਕਰਾਉਣਾ, ਤੂੰ ਛੇਤੀ ਤੂੜੀ ਦਿਖਾ।
ਚੱਲ ਆ ਜਾ। ਆ ਪਈ ਐ ਤੂੜੀ, ਦੇਖ ਕਿਵੇਂ ਮਾਰਦੀ ਐ ਲਸ਼ਕਾਰਾਂ।
ਕਿੱਥੇ ਜੇ ਐ?
ਆ ਦੇਖ ਤੇਰੇ ਸਾਹਮਣੇ।
ਲੈ ਤੂੜੀ ਦਿਖਾ।
ਆ ਪਈ ਐ ਤੇਰੇ ਸਾਹਮਣੇ, ਤੂੜੀ ਤਾਂ ਆ ਪਈ ਐ, ਲੈ ਦੇਖ।
ਲੈ ਤੂੰ ਤੂੜੀ ਦਿਖਾ।
ਆ ਪਈ ਐ ਤੂੜੀ, ਤੂੜੀ ਦੇਖ, ਤੂੜੀ ਦੇਖ ਲੈ, ਤੇਰੇ ਸਾਹਮਣੇ ਪਈ ਐ।
ਇਹ ਤੂੜੀ, ਇਹ ਤਾਂ ਜਮਾ ਗਲੀ ਪਈ ਐ।
ਉਹ ਗਲੀ ਨਹੀਂ ਹੈਗੀ, ਇਹ ਤਾਂ ਮਾੜਾ ਮੋਟਾ ਪਾਣੀ ਦਾ ਛਿੱਟਾ ਲੱਗ ਗਿਆ। ਇਹ ਤਾਂ ਅਸੀਂ ਪਸ਼ੂਆਂ ਨੂੰ ਪਾਉਨੇ ਆਂ, ਐਂ ਲਾ ਲੈ ਤੂੰ, ਸੰਨੀ ਤੇ ਦਾਣਾ ਲਾਉਣ ਦੀ ਲੋੜ ਨਹੀਂ, ਐਨੀ ਕਰਾਰੀ ਹੋਈ ਪਈ ਐ। ਇਹ ਤਾਂ ਤੁਸੀਂ ਨਖਰੇ ਕਰਦੇ ਹੁੰਨੇ ਹੋ। ਤੂੜੀ ਆਹ ਦੇਖ ਤੂੰ, ਐਨ ਪਈ ਐ ਚਿੱਟੀ ਬਰਫ਼ ਵਰਗੀ।
ਤੈਨੂੰ ਦਿਖਾਇਆ ਤਾਂ ਹੈਗਾ ਯਾਰ, ਇਹ ਤਾਂ ਗਲੀ ਪਈ ਐ।
ਓਏ ਤੂੰ ਇੱਧਰ ਤਾਂ ਹੱਥ ਮਾਰ, ਆਹ ਦੇਖ। ਇਹ ਤਾਂ ਜਿਹੜੀ ਹੈਗੀ ਤੀ ਟੋਕਰੀ, ਤੂੰ ਤਾਂ ਉਸੇ ਤੇ ਆ ਕੇ ਖੜ ਗਿਆ।
ਨਾ ਯਾਰ, ਇਹ ਤਾਂ ਲੱਗਦਾ ਕੋਈ ਮੀਂਹ ਮੂੰਹ ਜਿਹੇ ਦਾ ਪਾਣੀ ਜਿਹਾ ਪਿਆ ਹੋਇਆ।
ਉਹ ਕਣੀਆਂ ਲੱਗ ਗਈਆਂ ਕਿਤੇ। ਤੂੰ ਆ ਉਹੀ ਗੱਲ ਐ ਵਪਾਰੀਆਂ ਵਾਲੀ ਬਸ, ਉਹ ਵੀ ਆਹ ਪਸ਼ੂਆਂ ਵਾਲੇ ਵਪਾਰੀ ਹੋਣਗੇ, ਚੰਗੇ ਪਸ਼ੂ ਕੰਨੀ ਤਾਂ ਜਾਂਦੇ ਨਹੀਂ, ਖੋਲੇ ਜਿਹੇ ਲਵੇ ਜਾ ਖੜਨਗੇ, ਇਹਦਾ ਕੀ ਲੈਣਾ ਹੈ? ਉਹ ਗੱਲ ਤੂੰ ਕਰਦਾ ਹੁਣ।
ਚੱਲ ਯਾਰ, ਤੂੰ ਇਹਦਾ ਰੇਟ ਦੱਸ ਕੀ ਮੰਗਦਾ ਹੈ?
ਦੇਖ, ਇਹਦਾ ਰੇਟ ਭਰਾਵਾ ਊਂ ਤਾਂ ਤੁਸੀਂ ਵੀ ਇਸੇ ਲਾਈਨ 'ਚ ਹੀ ਹੋ, ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਉੱਥੋਂ ਕੁਛ ਨਹੀਂ ਭੁੱਲਿਆ। ਇਹਦਾ ਰੇਟ ਲੈਂਦੇ ਆ 700 ਰੁਪਈਆ ਕੁਆਂਟਲ ਦਾ।
ਇੰਨਾ?
ਹਾਂ।
ਓਏ, ਆਹ ਗਲੀ ਜੀ ਤੂੜੀ ਨੂੰ ਤਾਂ ਅਸੀਂ 50 ਰੁਪਏ ਕੁਆਂਟਲ ਚੱਕਦੇ ਆਂ।
ਉਹ ਤੁਸੀਂ ਤਾਂ ਊਂ ਹੀ ਲੁੱਟੀ ਜਾਂਦੇ ਹੋ ਲੋਕਾਂ ਨੂੰ। ਇਹ ਤਾਂ ਇੰਨੀ ਵਧੀਆ ਤੂੜੀ ਐ। ਲੈ ਤੂੰ ਐਂ ਕਰੀਂ, ਵਧੀਆ ਵਧੀਆ ਪਾ ਲਈਂ, ਆ ਮੇਰੇ ਵਾਸਤੇ ਰੱਖ ਦੀਂ। ਨਾਲੇ ਦੁੱਧ ਦੇਖੀਂ ਕਿੰਨਾ ਦਿੰਦੀਆਂ ਨੇ। ਜਿਹੜੀ ਆਹ ਤੂੜੀ ਤਾਂ ਅੱਡ ਕੱਢੀ ਐ, ਤੂੰ ਕਹਿੰਦਾ ਵੀ ਕਾਲੀ ਐ।
ਹਾਂ।
ਪਸੰਦ ਨਹੀਂ ਕਰਦਾ ਤੂੰ, ਅਸੀਂ ਰੋਜ਼ ਪਸ਼ੂਆਂ ਨੂੰ ਪਾਉਂਦੇ ਆ। ਇਹੀ ਤੂੜੀ ਖਵਾਈ ਹੋਈ ਦੇ ਦੁੱਧ ਦੀ ਤੈਨੂੰ ਚਾਹ ਬਣਾ ਕੇ ਪਿਆਵਾਂਗੇ। ਤੂੰ ਤਾਂ ਆਖੇਂਗਾ ਵੀ ਇਹ ਤਾਂ ਬਹੁਤ ਵਧੀਆ ਸਵਾਦ ਹੈ ਚਾਹ।
ਇਹੋ ਜੀ ਕਰਾਰੀ ਤੁਹਾਡੀ ਚਾਹ ਹੋਊਗੀ।
ਦੇਖੀਂ ਤੂੰ, ਟੌਪ ਦੀ ਚਾਹ ਹੈ।
ਦੇਖੋ।
ਹਾਂ, ਹੁਣ ਚੱਲਾਂਗੇ ਆਪਾਂ ਉਧਰ, ਤੈਨੂੰ ਚਾਹ ਬਣਾ ਕੇ ਦਿਖਾਵਾਂਗੇ। ਚੱਲ ਯਾਰ, ਤੂੰ ਜ਼ਿਆਦੇ ਨਾ ਉਹ ਕਰ, ਤੂੰ ਦੇਖ।
ਮਨ ਤਾਂ ਯਾਰ
ਇਹ ਤਾਂ ਸਾਨੂੰ ਤਾਂ ਵੇਚਣੀ ਪੈਗੀ। ਉਹ ਜਵਾਕ ਜਿਹਾ ਕਹਿੰਦਾ ਟਰੈਕਟਰ ਤੇ ਵੂਫਰ ਵਾਫਰ ਲਵਾਉਣੇ ਨੇ, ਨਾਲੇ ਟਾਇਰ ਚੜਾਉਣੇ ਨੇ, ਆ ਜਿਹੜੇ ਹੁਣ ਨਵੇਂ ਜੇ ਚੱਲੇ ਨੇ ਚੌੜੇ ਜੇ, ਤਿੰਨ ਗੁੱਡੀਆਂ ਵਾਲੇ।
ਇਹ।
ਹਾਂ, ਉਹ ਮੈਂ ਆਖਿਆ ਮਹਾਂ ਚੱਲ ਹਲੇ 13ਵਾਂ ਮਹੀਨਾ ਹੈ, ਚੱਲ ਮਹਾਂ ਤੂੜੀ ਦਾ ਰੇਟ ਹੈ ਵਧੀਆ, 700-800 ਨੂੰ ਕੁਆਂਟਲ ਆਪਾਂ ਭਰ ਦਿਆਂਗੇ। ਮਹਾਂ ਤੇਰੇ ਟਾਇਰ ਚੜ੍ਹ ਜਾਣਗੇ ਇਹਦੇ ਨਾਲ। ਉਹ ਅਸੀਂ ਤਾਂ ਨਹੀਂ ਇਹਨੂੰ ਵੇਚਦੇ ਨਹੀਂ ਸੀ।
ਅੱਛਾ।
ਉਹ ਤਾਂ ਜਵਾਕ ਜਿਹਾ ਕਹਿੰਦਾ ਵੀ ਮੈਂ ਤਾਂ ਕਹਿੰਦਾ ਨਾਲੇ ਤਾਂ ਉਹ ਛਤਰੀ ਜੀ ਲਵਾਉਣੀ ਹੈ ਟਰੈਕਟਰ ਦੀ।
ਉਹ ਯੂ ਜੇ ਵਾਲੀ।
ਹਾਂ, ਨਾਲੇ ਟਾਇਰ ਟੂਰ ਜੇ ਵੀ ਪੂਰਾ ਐਨ ਸ਼ਿੰਗਾਰਨਾ ਟਰੈਕਟਰ। ਟਰੈਕਟਰ ਆਪਣਾ ਹੈਗਾ 98 ਮਾਡਲ 855। ਕਹਿੰਦਾ ਚੌਰਸ ਸੋ ਵਾਲਾ ਸੋਹਣਾ ਹੀ ਬੜਾ ਲੱਗਦਾ, ਉਹਦੀ ਲੁੱਕ ਬਹੁਤ ਗ੍ਰੇਸ ਪੈਂਦੀ ਹੈ ਪੂਰੀ।
ਹਾਂ।
ਉਹਦੇ ਹੁਣ ਟਾਇਰ ਟੂਰ ਘਸੇ ਪਏ ਨੇ।
ਅੱਛਾ।
ਉਹ ਕਹਿੰਦਾ ਵੀ ਨਾਲੇ 14 ਨੰਬਰ ਦੇ ਟਾਇਰ ਲਵਾਉਣੇ ਨੇ ਵੱਡੇ।
ਅੱਛਾ।
ਹਾਂ, ਉਹ ਮੈਂ ਆਖਿਆ ਮਹਾਂ ਚੱਲ ਆਪਣੇ ਲਵੇ ਨਾਲੇ ਤਾਂ ਪੈਸੇ ਬਚ ਜਾਣਗੇ, ਨਾਲੇ ਇਹਨੂੰ ਮਾੜਾ ਮੋਟਾ ਚੱਲ ਤੂੰ ਮੋਡੀਫਿਕੇਸ਼ਨ ਕਰਾ ਲੇਗਾ।
ਮੋਡੀਫਾਈ।
ਅੱਛਾ ਅੱਛਾ, ਮੈਂ ਆਖਿਆ ਕਿਤੇ ਫਿਕੇਸ਼ਨ ਹੁੰਦਾ ਹੈ।
ਨਾ ਨਾ।
ਚੱਲ ਜਿਵੇਂ ਮੈਂ ਲਾ ਲੈ, ਹਾਈ ਫਾਈ ਲਾ ਲੈ। ਤੇ ਆਪਾਂ ਤੂੜੀ ਵੇਚ ਦਿੰਨੇ ਆ, ਮੈਂ ਕਿਹਾ ਆਪਾਂ ਨੂੰ ਲਵੇ ਪੈਸੇ ਹੀ ਪੈਸੇ ਹੈਂ। ਤੂੰ ਇਹਨੂੰ ਦੇਖ, ਮਾੜਾ ਜਿਹਾ ਨਿਗਾਹ ਮਾਰ।
ਨਾ ਯਾਰ।
ਉਹ ਤੂੰ ਉਰੇ, ਉਰੇ ਆ, ਉਰੇ। ਤੂੰ ਐ ਕਿਉਂ ਭੱਜਦਾ ਐ? ਕੀ ਗੱਲ ਐ ਨੱਕ ਮਾਰੀ ਜਾਂਦਾ ਐ?
ਤਾਂ ਯਾਰ ਤੇਰਾ ਤੂੜੀ ਤਾਂ ਨਿਰਾ ਖੋਰ ਹੀ ਹੈ।
ਉਹ ਯਾਰ ਖੋਰ ਨਹੀਂ ਹੈਗਾ, ਇਹ ਤਾਂ ਬਹੁਤ ਵਧੀਆ ਤੂੜੀ ਐ। ਇਹ ਤਾਂ ਤੂੰ ਐ ਲਾ ਲੈ ਵੀ ਨਹੀਂ ਸਾਡਾ ਵੇਚਣ ਨੂੰ ਜੀ ਨਹੀਂ ਕਰਦਾ ਤੀ। ਇਹ ਤਾਂ ਬਸ ਇੱਕ ਐ ਲਾ ਲੈ ਵੀ ਮਜਬੂਰੀ ਹੋਈ ਐ। ਇਹ ਤਾਂ ਤੂੰ ਐਂ ਦੇਖ ਵੀ ਤਿੰਨ ਤਰਪਾਲਾਂ ਪਾਈਆਂ ਹੋਈਆਂ ਨੇ ਇਹਦੇ ਉੱਤੇ। ਇੱਕ ਤਾਂ ਥੱਲੋਂ ਦੀ ਐ, ਫੇਰ ਆਹ ਕਾਗਜ਼ ਹੋ ਗਿਆ, ਆਹ ਉੱਤੋਂ ਦੀ ਫੇਰ ਤਰਪਾਲ ਪਾਤੀ। ਇਹਦੇ ਤਾਂ ਇੱਕ ਤੁਪਕਾ ਵੀ ਸਿਮਕੇ ਨਹੀਂ ਜਾ ਸਕਦਾ ਵੀ ਕਿਵੇਂ ਹੁੰਦਾ ਹੈ।
ਉਹ ਤਾਂ ਦਿਖ ਹੀ ਰਿਹਾ ਹੈਗਾ।
ਹਾਂ।
ਦੇਖ ਯਾਰ, ਇਹੋ ਜੀ ਤਾਂ ਅਸੀਂ ਖੁੰਬਾਂ ਵਾਲਿਆਂ ਨੂੰ ਦਿੰਦੇ ਆਂ।
ਓ ਯਾਰ, ਹੁਣ ਤੂੰ ਖੁੰਬਾਂ ਵਾਲਾ, ਇਹਦਾ ਬਰਫ਼ ਵਰਗੀ ਪਈ ਐ, ਚਿੱਟੀ ਤੂੜੀ ਪਈ ਐ। ਤੂੰ ਯਾਰ ਇਸੇ ਨੂੰ ਨੱਕ ਮਾਰੀ ਜਾਂਦਾ, ਇਹ ਨਹੀਂ ਸਮਝ ਆਉਂਦੀ। ਉਹ ਮੈਂ ਤਾਂ ਤੈਨੂੰ ਤਾਂ ਕਹਿ ਕੇ ਨਹੀਂ ਆਇਆ ਸੀ, ਮੈਂ ਤਾਂ ਉਹ ਤੇਰੇ ਦੂਜੇ ਪਾਰਟਨਰ ਨੂੰ ਕਹਿ ਕੇ ਆਇਆ ਸੀ, ਬਘੇਲੇ ਨੂੰ।
ਓ ਬਾਈ, ਉਹ ਤੂੜੀ ਓ ਐ, ਕੋਈ ਹੀਰਾ ਥੋੜੀ ਐ ਇਹ।
ਉਹ ਮੈਨੂੰ ਪਤਾ ਸੀ ਵੀ ਤੂੰ ਤਾਂ ਨੱਕ ਮਾਰੇਗਾ। ਉਹਨੂੰ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ, ਉਹਨੂੰ ਤਾਂ ਮੈਂ ਐ ਲਾ ਲਿਆ ਵੀ ਜੇ 700 ਦਾ ਰੇਟ ਚੱਲਦਾ, ਉਹਨੂੰ 800 ਦੀ ਭਰਾਉਂਦਾ। ਤੇਰਾ ਤਾਂ ਮੈਨੂੰ ਪਤਾ ਹੈ ਵੀ ਤੂੰ ਤਾਂ ਐਂ ਨਖਰੇ ਜਿਹੇ ਕਰਦਾ ਹੁੰਦਾ ਹੈ।
ਓ ਬਾਈ, ਉਹ ਤਾਂ ਕੀ, ਉਹਦਾ ਭੋਲਾ ਭਾਲਾ, ਤੇਰੀਆਂ ਗੱਲਾਂ 'ਚ ਆ ਜਾਂਦਾ ਹੈ। ਮੈਂ ਉਹਦੇ ਵਾਂਗੂ ਮੂਰਖ ਥੋੜੀ ਆ।
ਉਹ ਨਹੀਂ ਯਾਰ, ਤੂੰ ਰੇਟ ਰੂਟ ਲਾ ਮਾੜਾ ਮੋਟਾ।
ਉਹ ਰੇਟ ਤਾਂ ਚੱਲ ਯਾਰ, ਛੱਡ
ਉਹ ਤੂੰ ਉਰੇ ਆ, ਉਰੇ, ਉਰੇ। ਤੂੰ ਐ ਭੱਜਦਾ ਕਿਉਂ ਐ ਯਾਰ? ਤੂੜੀ ਦੇਖ ਤੂੰ, ਐਨ ਪਈ ਐ ਚਿੱਟੀ।
ਉਹ ਤੂੜੀ ਤਾਂ ਮੈਂ ਦੇਖੀ ਆ।
ਇਹਨੂੰ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਐ। ਤੂੰ ਤੂੜੀ ਤਾਂ ਦੇਖ ਯਾਰ, ਇਹ ਤਾਂ ਨਹੀਂ, ਅਸੀਂ ਤਾਂ ਵੇਚਦੇ ਨਹੀਂ ਸੀ।
ਲੈ ਫਿਰ ਇੱਕੋ ਹੀ ਰੇਟ ਦੱਸਾਂ?
ਹਾਂ, ਦੱਸ।
ਤੂੜੀ ਤਾਂ ਯਾਰ ਤੇਰੀ ਠੀਕ ਐ, ਲੈ ਤਾਂ ਲਈਏ, ਤੂੰ ਤਾਂ ਊਈਂ ਛੱਤਣੀ ਚੜ੍ਹੀ ਖੜਾ ਐ। ਲੈ ਫਿਰ ਬਾਈ, ਨਾ ਤੇਰੀ ਨਾ ਮੇਰੀ, ਰੇਟ 200।
ਨਾ ਤੂੰ ਤੇਰੀ ਮੇਰੀ ਨੂੰ ਤੇਰਾ ਇਹ ਚ ਕੀ ਐ ਵੀ? ਮੇਰੀ ਐ ਤੂੜੀ, ਮੈਂ ਵੇਚਦਾ, ਤੇਰਾ ਇਹਦੇ ਵਿੱਚ ਕੀ ਹੋ ਗਿਆ ਹਲੇ? ਨਾ ਤੇਰੀ ਨਾ ਮੇਰੀ।
ਓਏ ਐ ਨਹੀਂ, ਮੈਂ ਤਾਂ ਐ ਕਹਿਣਾ ਵੀ ਨਾ ਤੇਰਾ ਰੇਟ ਨਾ ਮੇਰਾ ਰੇਟ।
206 ਕੁਆਂਟਲ ਹੁੰਦੇ ਨੇ ਟਰਾਲੀ 'ਚ, 1200, 12 ਚੋਂ ਹੁਣ ਤੂੰ ਐ ਲਾ ਲੈ ਵੀ 200 ਕਿਰਾਏ ਦਾ ਹੋ ਗਿਆ, 1000 ਉਹ। ਨਾ ਭਰਾਵਾ, ਇਹ ਤਾਂ ਪੂਰਾ ਪੱਲਾ ਵੀ ਨਹੀਂ ਪੈਂਦਾ।
ਓਏ।
ਤੂੰ ਰੇਟ ਰੂਟ ਲਾ ਮਾੜਾ ਮੋਟਾ।
ਰੇਟ ਨੂੰ ਆਹ ਟਰਾਲੀਆਂ ਕਿੰਨੀਆਂ ਨੇ ਇਹ?
ਇਹ ਟਰਾਲੀਆਂ ਪੰਜ।
ਪੰਜ?
ਹਾਂ।
ਓ ਵਾਹ ਓਏ ਬਾਈ ਤੇਰੇ, ਇੰਨੇ 'ਚ ਤਾਂ, ਇੰਨਾ ਖਰਚਾ ਤਾਂ ਮੇਰਾ ਭੂੰਗੜੂ ਲਿਆਉਣ 'ਚ ਹੀ ਲੱਗ ਜੂਗਾ।
ਓ ਯਾਰ, ਤੂੰ ਮਾੜਾ ਮੋਟਾ ਵੱਧ ਕੁਛ, ਤੂੰ ਵਪਾਰੀਆਂ ਵਾਲੀਆਂ ਗੱਲਾਂ ਨਾ ਕਰ। ਤੂੰ ਤੂੜੀ ਦੇਖ, ਬਰਫ਼ ਵਰਗੀ ਤੂੜੀ ਪਈ ਐ, ਊਈਂ ਨੱਕ ਮਾਰੀ ਜਾਂਦਾ ਇਹਨੂੰ ਦੇਖ ਕੇ। ਇਹ ਤਾਂ ਦੇਖੀਂ ਤੂੰ ਉੱਥੇ ਜਦੋਂ ਸਿੱਟਤੀ ਨਾ, ਤਾਂ ਭੂੰਗ ਖੋਲ੍ਹਿਆ, ਇਹ ਤਾਂ ਵੱਡੇ ਵੱਡੇ ਵਪਾਰੀ ਐਂ ਆਉਣਗੇ ਜਿਵੇਂ ਭੌਣ ਤੇ ਕੀੜੇ ਆਉਂਦੇ ਹੁੰਦੇ ਨੇ। ਤੂੰ ਦੇਖ, ਤੂੜੀ ਦੇਖ ਤੂੰ, ਐ ਚਮਕਦੀ ਐ ਵਿੱਚੋਂ ਸੀਸੇ ਵਾਂਗੂ। ਇਹ ਤਾਂ ਜਦੋਂ ਸੂਰਜ ਦੀਆਂ ਨਾ ਕਿਰਨਾਂ ਪੈਂਦੀਆਂ ਨੇ, ਜਿਵੇਂ ਆਪਾਂ ਹੀਰੇ ਨੂੰ ਐ ਦੇਖਦੇ ਆਂ, ਹੀਰੇ ਤੇ ਪੈਂਦੀਆਂ ਹੁੰਦੀਆਂ ਨੇ, ਐ ਪੈਂਦੀਆਂ ਨੇ। ਤੂੰ ਇਹਨੂੰ ਊਈਂ ਨੱਕ ਮਾਰੀ ਜਾਂਦਾ।
ਮੈਨੂੰ ਐ ਲੱਗਦਾ ਹੈ, ਤੈਂ ਤੂੜੀ ਵੇਚਣੀ ਨਹੀਂ ਹੈਗੀ।
ਉਹ ਵੇਚਣੀ ਐ, ਵੇਚਣੀ ਐ, ਤੂੰ ਕੋਈ ਗੱਲ ਕੋਈ ਸਿਰੇ ਪਾਰ ਲਾ ਕੇ ਜਾ, ਤੂੰ ਐ ਕਿਉਂ ਭੱਜਦਾ ਐ?
ਸਿਰੇ ਪਾਰ ਯਾਰ।
240 ਚ ਭਰਤੀ, ਏਦੂੰ ਵੱਧ ਨਹੀਂ ਮੈਂ ਚਵਾਨੀ ਲਾਉਂਦਾ।
240, 6 6 ਕੁਆਂਟਲ, 40 ਚੌਕ, 6 ਚੌਕਾ 24, 200 ਇਹ ਉਧਰੋਂ ਹੋ ਗਿਆ ਤੇਰਾ 12 ਤੇ 2, 1440। 14 ਤੇ ਉਹ ਘਟਤੀ, ਇਹ ਤਾਂ ਰੁਪਈਏ ਮੈਨੂੰ 40 ਬਚੇ। ਫਿਰ ਤਾਂ ਇਹ ਮੈਨੂੰ ਘਰੇ ਰੱਖਣੀ ਮਹਿੰਗੀ ਪੈਗੀ। ਫਿਰ ਤਾਂ ਮੈਂ ਅਗਲੇ ਸਾਲ ਹੀ ਭਰਾ ਦੂੰਗਾ ਇਹਨੂੰ, ਨਾਲੇ ਰੇਟ ਆਊਗਾ ਪੂਰਾ ਵਧੀਆ। ਲੈ ਬਾਬਾ ਗੁਰੂ, ਹੁਣ ਤੂੰ ਜਾ ਬਸ।
ਓ ਤੂੰ ਜੇ ਵੇਚਣੀ ਹੈ
ਨਾ ਨਾ, ਮੈਂ ਨਹੀਂ, ਬਸ ਬਸ, ਤੂੰ ਤਾਂ ਵਗ ਜਾ।
ਉਹ ਮਹਾਂ ਦੇਖ ਲੈ।
ਮੈਂ 40 ਰੁਪਈਆਂ ਚ ਮੈਂ ਰੱਖੂੰਗਾ ਕਿਹੜੀ ਬੈਂਕ ਚ ਉਹ ਤੇਰੇ 40 ਰੁਪਈਏ?
ਓ ਮਰਜ਼ੀ ਹੈ ਤੇਰੀ ਭਰਾਵਾ।